ਯੂਟਿਊਬ ਤੇ ਦੇਖੀ ਸੀ ਵੀਡੀਓ ਬਈ ਬਿਜ਼ਨਸ ਆਪ ਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੌਬ ਦੇ ਨਾਲ ਇਸ ਲਈ ਅਸੀਂ ਇੱਥੇ ਆਪ ਦਾ ਸੈਟਅਪ ਕੀਤਾ ਸਟਾਰਟ ਕੋਈ ਪ੍ਰਾਈਵੇਟ ਜੌਬ ਕਰਦੇ ਹੋ ਪ੍ਰੈਸ਼ਰਾਈਜ਼ਡ ਜੌਬ ਹੁੰਦੀ ਆ ਉਸ 'ਚ ਕੋਈ ਟਾਈਮਿੰਗ ਦੀ پابੰਦੀ ਹੈ ਨਾ ਪੈਸੇ ਕਮਾ ਸਕਦੇ ਆ ਪਰ ਕੋਈ ਆਪਣਾ ਇੰਜੋਏ ਨਹੀਂ ਕਰ ਸਕਦੇ ਟਾਈਮ ਦਾ ਇਹ ਜਗਰਾਉ ਤੋਂ ਨੇ ਆ ਜਗਰਾਉ ਤੋਂ ਸਪੈਸ਼ਲੀ ਲੁਧਿਆਣਾ ਦੇ ਆਣੇ ਹਾਂਜੀ 40 ਕਿਲੋਮੀਟਰ ਤੋਂ ਨੇ ਅਸੀਂ ਰੋਜ਼ ਅਪਡਾਊਨ ਕਰਦੇ ਹਾਂ ਹਾਂਜੀ ਤੇ ਉਧਰ ਕਿਉਂ ਨਹੀਂ ਲਾਇਆ ਇੱਥੇ ਕਿਉਂ ਸਟਾਲ ਦੀ ਜਿਹੜੇ ਆ ਸਟਾਰਟਅਪ ਕੀਤਾ ਇੱਥੇ ਵਧੀਆ ਰਿਸਪੌਂਸ ਮਿਲ ਰਿਹਾ ਅਸੀਂ ਸਿ ਫਸਟ ਟਾਈਮ ਇ ਹਾਂ ਜਿੱਥੇ ਰਿਸਪੌਂਸ ਵਧੀਆ ਮਿਲਿਆ ਸੀ ਹੁਣ ਇੱਥੇ ਸਟਾਰਟ ਕੀਤਾ ਹੈ। ਰਾਜਮਾ ਚਾਵਲ ਲੈ ਕੇ ਆਨੇ ਕੜੀ ਚਾਵਲ ਤੇ ਸਾਗ ਲੈ ਕੇ ਆਨੇ ਮੱਕੀ ਰੋਟੀ ਚਾਟੀ ਦੀ ਲੱਸੀ ਤੇ ਦਾਲ ਮੱਖਣੀ। ਸ਼ੂ ਬਣਾਇਆ ਸੀ ਜੇ ਹਜੇ ਨਵਾਂ ਨਵਾਂ ਵਿਆਹ ਹੋਇਆ ਤੁਸੀਂ ਰੋਡ ਦੇ ਕਿਨਾਰੇ ਫੂਡ ਸਟਾਲ ਲਾ ਰਹੇ ਨਹੀਂ ਇਦਾਂ ਨਹੀਂ ਕਿਹਾ ਕਿਸੇ ਨੇ। ਸਾਰੇ ਆਈਂ ਕਹਿ ਰਹੇ ਕਿ ਬਹੁਤ ਵਧੀਆ ਗੱਲ ਆ। ਤੁਸੀਂ ਆਏ ਮਤਲਬ ਯੰਗ ਹੋ ਹੁਣ ਤੁਸੀਂ ਕੰਮ ਕਰ ਰਹੇ ਹੋ। ਤੇ ਹੁਣ ਜਦੋਂ ਲੋਕੀ ਆਂਦੇ ਨੇ ਤੁਹਾਡੇ ਖਾਣੇ ਦਾ ਟੇਸ ਲੈਂਦੇ ਨੇ ਚੱਕ ਕੇ ਜਾਂਦੇ ਉਹਨਾਂ ਵੱਲੋਂ ਕਿਦਾਂ ਦੇ ਕਮੈਂਟ ਬਹੁਤ ਵਧੀਆ ਕਹਿੰਦੇ ਵੀ ਘਰ ਦਾ ਖਾਣਾ ਲੱਗਦਾ ਆਪਾਂ ਨੂੰ। ਇਦਾਂ ਦਾ ਖਾਣਾ ਮਿਲਦਾ ਨਹੀਂ ਕਿਤੇ ਪੰਜਾਬੀਆਂ ਨੂੰ ਇੱਥੇ ਹੀ ਰਹਿਣਾ ਚਾਹੀਦਾ ਤੇ ਇੱਥੇ ਕੰਮ ਕਰਨਾ ਚਾਹੀਦਾ ਹੁਣ ਬਿਹਾਰ ਤੋਂ ਵੀ ਲੋਕ ਆ ਰਹੇ ਆ ਇੰਨੀ ਤਰੱਕੀਆਂ ਕਰ ਰਹੇ ਆ ਇੱਥੇ ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ ਦ ਸਿਟੀ ਐਟ ਲਾਈਨਸ ਦੇਖ ਰਹੇ तमाम ਦਰਸ਼ਕਾ ਦਾ ਮੈਂ ਸਵਾਗਤ ਕਰਦੀ ਆ ਅੱਜ ਅਸੀਂ ਤੁਹਾਨੂੰ ਨਵ ਵਿਆਹ ਜੋੜੇ ਨਾਲ ਮਿਲਵਾਉਣ ਲੱਗੇ ਆ ਜਿਨ੍ਹਾਂ ਦੀ ਮੈਰिज ਨੂੰ ਜਿਹੜਾ 6 ਕੁ ਮਹੀਨੇ ਹੋਏ ਨੇ ਪਰ ਤੁਸੀਂ ਦੇਖ ਸਕਦੇ ਇੱਕ ਰੋਡ ਦੇ ਕਿਨਾਰੇ ਜਿਹੜੇ ਨੇ ਫੂਡ ਸਟਾਲ ਚਲਾ ਰਹੇ ਨੇ ਸੋ ਦੋਨਾਂ ਦੇ ਅੰਦਰ ਬਹੁਤ ਜ਼ਿਆਦਾ ਪੋਜ਼ਿਟਿਵ ਵਾਈਬ ਨੇ ਸੋ ਸਾਰੀ ਗੱਲਬਾਤ ਕਰਾਂਗੇ ਕਿ ਕੀ ਮਤਲਬ ਰੀਜ਼ਨ ਹੋਇਆ ਕਿ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਚਲਾ ਰਹੇ ਨੇ ਘਰਦਿਆਂ ਨੇ ਕਿੰਨੇ ਕੁ ਜ਼ਿਆਦਾ ਸਪੋਰਟ ਕਰਤੀ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੋਂ ਬਹੁਤ ਚਾਹੁੰਦੇ ਬਾਜੀ ਸ਼ਸ਼ਕਤ ਕਾਲ ਜੀ ਸਸਕੀਆ ਬਾਈ ਭਾਜੀ ਸਭ ਤੋਂ ਪਹਿਲਾਂ ਤਾਂ ਹਜੇ ਤਾਂ ਉਹਦਾ ਯਹੀ ਮਿਲ ਰਹੀਆਂ ਹੋਣੀਆਂ ਕਿ ਨਵਾਂ ਨਵਾਂ ਵਿਆਹ ਵਿਆਹ ਹੋਇਆ ਹੈਗਾ ਨਾ ਹਾਂਜੀ ਉਹਦਾਈਆਂ ਦੇ ਰਹੇ ਨੇ ਹਾਂਜੀ ਜੀ ਅੱਜ ਇਹ ਪਹਿਲਾਂ ਤੇ ਦੱਸੋ ਕਿਵੇਂ ਮੰਨਦਾ ਮਤਲਬ ਕਿ ਤੁਸੀਂ ਇੱਕ ਰੋਡ ਦੇ ਕਿਨਾਰੇ ਮਤਲਬ ਫੂਡ ਦਾ ਸਟਾਲ ਚਲਾਉਂਦੇ ਫ੍ਰੀ ਸੀਗੇ ਇਸ ਕਰਕੇ ਅਸੀਂ ਸੋਚਿਆ YouTube ਤੇ ਦੇਖੀ ਸੀ ਵੀਡੀਓ ਵੀ ਬਿਜ਼ਨਸ ਆਪਦਾ ਬਿਜ਼ਨਸ ਕਰੀਏ ਕੋਈ ਵੀ ਪ੍ਰਾਈਵੇਟ ਜੌਬ ਦੇ ਨਾਲ ਇਸ ਲਈ ਅਸੀਂ ਇੱਥੇ ਆਪਦਾ ਸੈਟਅਪ ਕੀਤਾ ਸਟਾਰਟ ਅਜਾ ਜੌਬ ਕਿਉਂ ਨਹੀਂ ਸਿਰਫ ਆਪਣਾ ਇੱਕ ਰੋਡ ਦੇ ਕਿਨਾਰੇ ਫੂਡ ਦਾ ਸਟਾਲ ਕਰ ਚਲਾਉਣਾ ਕੋਈ ਪ੍ਰਾਈਵੇਟ ਜੌਬ ਕਰਦੇ ਹਾਂ ਪ੍ਰੈਸ਼ਰਾਈਜ਼ਡ ਜੌਬ ਹੁੰਦੀ ਆ ਉਸ 'ਚ ਕੋਈ ਟਾਈਮਿੰਗ ਦੀ پابੰਦੀ ਹੈ ਨਾ ਪੈਸੇ ਕਮਾ ਸਕਦੇ ਹਾਂ ਪਰ ਕੋਈ ਆਪਣਾ ਇੰਜੋਏ ਨਹੀਂ ਕਰ ਸਕਦੇ ਟਾਈਮ ਦਾ ਹਾਂਜੀ ਤੇ ਇੱਥੇ ਹੁਣ ਤੁਹਾਨੂੰ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਮਤਲਬ ਸਟਾਲ ਸਾਨੂੰ ਮੰਨ ਇੱਕ ਮੰਥ ਹੋ ਗਿਆ ਜੀ ਤੇ ਕਿਧਰੋਂ ਆਨੇ ਪਾੜੀ ਇਹ ਜਗਰਾਉ ਤੋਂ ਆਨੇ ਆ ਜਗਰਾਉ ਤੋਂ ਸਪੈਸ਼ਲੀ ਲੁਧਿਆੜੇ ਆਨੇ ਆ ਹਾਂਜੀ 40 ਕਿਲੋਮੀਟਰ ਤੋਂ ਆਨੇ ਆ ਅਸੀਂ ਰੋਜ਼ ਅਪ ਡਾਊਨ ਕਰਦੇ ਹਾਂ ਹਾਂਜੀ ਤੇ ਉਧਰ ਕਿਉਂ ਨਹੀਂ ਲਾਇਆ ਇੱਥੇ ਕਿਉਂ ਸਟਾਲ ਦੇ ਜਿਹੜੇ ਆ ਸਟਾਰਟਅਪ ਕੀਤਾ ਹੈ ਤੁਸੀਂ ਇੱਥੇ ਵਧੀਆ ਰਿਸਪੌਂਸ ਮਿਲ ਰਿਹਾ ਸੀ ਸੀ ਫਸਟ ਟਾਈਮ ਇੱਥੇ ਹਾਂ ਜਿੱਥੇ ਰਿਸਪੌਂਸ ਵਧੀਆ ਮਿਲਿਆ ਸੀ ਹੁਣ ਇੱਥੇ ਸਟਾਰਟ ਕੀਤਾ ਹੈ। ਕੀ ਬਾਤ ਹੈ। ਅੱਛਾ ਦੋਨਿਆਂ ਮਤਲਬ ਇਕੱਠੇ ਹੀ ਰਹਿਨੇ ਹੋ। ਹਾਂਜੀ ਲੜਦੇ ਤੇ ਨਹੀਂ ਆਪਸ ਦੇ ਵਿੱਚ? ਨਹੀਂ ਨਹੀਂ। ਦੇਖ ਲੋ। ਨਹੀਂ ਨਹੀਂ। ਨਹੀਂ ਲੜਦੇ। ਅੱਛਾ ਇਹ ਦੱਸੋ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ? ਤੁਸੀਂ ਲਵ ਵੀ ਕਹਿ ਦੋ ਅਰੇਂਜ ਵੀ ਕੋਈ ਇੱਕ ਹੀ ਗੱਲ ਹੈ। ਅੱਛਾ ਹਾਂਜੀ ਫੈਮਿਲੀ ਚ ਜਾਣਦੇ ਸੀ ਇੱਕ ਦੂਜੇ ਨੂੰ ਘਰ ਦੇ। ਹਾਂਜੀ। ਹਾਂ। ਕਿੰਨੇ ਟਾਈਮ ਦਾ ਰਿਲੇਸ਼ਨਸ਼ਿਪ ਤੁਹਾਡਾ? 10 ਸਾਲ ਹੋ ਗਏ ਜੀ। 10 ਸਾਲ। ਹਾਂਜੀ। ਤੇ ਮੈਮ ਕੀ ਲੱਗਿਆ ਸੀਗਾ ਵੀ ਆ 3 ਸਾਲ ਬਾਅਦ ਇਹੀ ਸੈਟਅਪ ਲੈ ਕੇ ਬੈਠਣਾ ਹੈ। ਇਧਰ ਤਾਂ ਕੋਈ ਸੋਚਿਆ ਨਹੀਂ ਪਰ ਫਿਰ ਵੀ ਫ੍ਰੀ ਰਹਿੰਦੇ ਸੀ ਅਸੀਂ ਘਰ 'ਚ ਤਾਂ ਕਰਕੇ ਫਿਰ ਸੋਚਿਆ ਵੀ ਇਹ ਕੰਮ ਕਰ ਲੈਨੇ ਆ ਨਾਲੇ ਇਕੱਠੇ ਰਵਾਂਗੇ ਅਸੀਂ ਹਾਂਜੀ ਮਤਲਬ ਕੱਟੇ ਟਾਈਮ ਸਪੈਂਡ ਕਰਨ ਦਾ ਕੋਈ ਨਾ ਕੋਈ ਬਹਾਨਾ ਚਾਹੀਦਾ ਹਾਂਜੀ ਅੱਜ ਤੁਸੀਂ ਮਤਲਬ ਕੋਈ ਇਸ ਤੋਂ ਪਹਿਲਾਂ ਕੋਈ ਜੌਬ ਵਗੈਰਾ ਕੀਤੀ ਨਹੀਂ ਮੈਮ ਕਦੇ ਵੀ ਨਹੀਂ ਕੀਤੀ ਕਦੇ ਵੀ ਨਹੀਂ ਕੀਤੀ ਤੇ ਹੁਣ ਇੱਥੇ ਇਸ ਤਰੀਕੇ ਨਾਲ ਕੰਮ ਕਰਕੇ ਕਿ ਕਿਦਾਂ ਦਾ ਲੱਗਦਾ ਵਧੀਆ ਫੀਲ ਹੁੰਦਾ ਵਾ ਕੋਈ ਕੰਮ ਛੋਟਾ ਵੱਡਾ ਨਹੀਂ ਹੁੰਦਾ ਹਾਂਜੀ ਤੇ ਤੁਸੀਂ ਇੰਨੇ ਦੂਰ ਆਨੇ ਹੋ ਪਹਿਲਾਂ ਤੇ ਦੱਸੋ ਕੀ ਕੀ ਲੈ ਕੇ ਆਨੇ ਆ ਰਾਜਮਾ ਚਾਵਲ ਲੈ ਕੇ ਆਨੇ ਕੜੀ ਚਾਵਲ ਤੇ ਸਾਗ ਲੈ ਕੇ ਆਨੇ ਮੱਕੀ ਰੋਟੀ ਚਾਟੀ ਦੀ ਲੱਸੀ ਤੇ ਦਾਲ ਮੱਖਣੀ ਦਾਲ ਮੱਖਣੀ ਸਾਰਾ ਕੁਝ ਆਪ ਤੇ ਯਾਰ ਕਰਦੇ ਹੋ ਨਹੀਂ ਮੰਮਾ ਤੇ ਮੈਂ ਕਰਦੀ ਹਾਂ ਹਾਂਜੀ ਤੇ ਸਵੇਰੇ ਕਿੰਨੇ ਵਜੇ ਤੋਂ ਮਤਲਬ ਸਟਾਰਟ ਅਪ ਕਰਦੇ ਆਪਾਂ ਸੁਬਾ ਮਾਰਨਿੰਗ ਜਦ ਬਣਾਉਨੇ ਆ ਹਾਂ ਉਦੋਂ 6 ਵਜੇ ਤੋਂ ਸਟਾਰਟ ਹੋ ਜਾਂਦੇ ਆਪਾਂ ਜੀ 6 ਵਜੇ ਤੋਂ ਫਿਰ ਕਿੰਨੇ ਵਜੇ ਤੱਕ ਮਤਲਬ ਕਿ ਸਾਰਾ ਸਮਾਨ ਬਣਾ ਕੇ ਡੈਡੀ ਕਰਦਾ 10 10:30 ਤੱਕ ਬਣ ਜਾਂਦਾ ਵਾ ਤੇ ਇੱਥੇ ਟਾਈਮਿੰਗ ਕਿੰਨੀ ਆ ਤੁਹਾਡੀ 8:30 ਤੋਂ 5 ਹਾਂ 12 ਤੋਂ 5 ਹਾਂਜੀ ਅੱਜ ਪੜੀ ਇਹ ਦਸੋ ਹੋ ਜੀ ਮੈਂ ਦੇਖਿਆ ਤੁਸੀਂ ਪਿਆਜ਼ ਕੱਟ ਰਹੇ ਸੀ ਘਰੇ ਕਦੇ ਕੁਝ ਏਦਾਂ ਦੇ ਕੰਮ ਕੀਤੇਗਾ ਨਹੀਂ ਘਰੇ ਨਹੀਂ ਪਹਿਲਾਂ ਨਹੀਂ ਕੀਤੇਗੇ ਕਦੇ ਵੀ ਕੀਤੇ ਹਾਂ ਜੀ ਤੇ ਹੁਣ ਜਦੋਂ ਕਰਦੇ ਹਾਂ ਲੱਗਦਾ ਕਿ ਯਾਰ ਕਰਦਾ ਕੰਮ ਵੀ ਕੋਈ ਸੌਖਾ ਨਹੀਂ ਹੈਗਾ ਹਾਂ ਹਾਂ ਜੀ ਸੌਖਾ ਠੀਕ ਹੈ ਹੁਣ ਸਪੋਟ ਸੌਖਾ ਹੀ ਹੈ ਕੰਮ ਤਾਂ ਵੈਸੇ ਹਾਂ ਹਾਂ ਜੀ ਮੈਮ ਪਹਿਲਾਂ ਕਦੇ ਸੋਚਿਆ ਸੀ ਵੀ ਹਾਂ ਹਸਬੰਡ ਮੇਰੇ ਨਾਲ ਏਦਾਂ ਏਦਾਂ ਮਤਲਬ ਪਾ ਵਰਕ ਕਰਾਂਗੇ ਨਹੀਂ ਮੈਮ ਪਰ ਇਹਨਾਂ ਨੇ ਮੇਰਾ ਕਦੇ ਸਾਥ ਨਹੀਂ ਛੱਡਿਆ ਹਮੇਸ਼ਾ ਨਾਲ ਖੜੇ ਆ ਮੈਂ ਵੀ ਇਹਨਾਂ ਨਾਲ ਖੜੀ ਆ ਸਭ ਤੋਂ ਜ਼ਿਆਦਾ ਕਿਸ ਟਾਈਮ ਤੇ ਆ ਕੇ ਸਪੋਰਟ ਕੀਤਾ ਜੋ ਕਿ ਅੱਜ ਤੱਕ ਲੱਗਦਾ ਕਿ ਕੋਈ ਨਹੀਂ ਨਾਲ ਖੜਿਆ ਜਿੰਨੇ ਕਿ ਨਾਲੇ ਖੜੇ ਨੇ ਨਹੀਂ ਮੰਮਾ ਇਹਨਾਂ ਦੇ ਮੰਮਾ ਪਾਪਾ ਨੇ ਪੂਰੀ ਸਪੋਰਟ ਕੀਤੀ ਹੈ ਮੇਰੀ ਹਾਂਜੀ ਮੇਰੇ ਮੰਮਾ ਪਾਪਾ ਨੇ ਵੀ ਇਹਨਾਂ ਦੀ ਬਹੁਤ ਸਪੋਰਟ ਕੀਤੀ ਹੈ ਕਿ ਕਿਸੇ ਨੇ ਇਸ਼ੂ ਬਣਾਇਆ ਸੀ ਹਜੇ ਨਵਾਂ ਨਵਾਂ ਵਿਆਹ ਹੋਇਆ ਤੁਸੀਂ ਰੋਡ ਦੇ ਕਿਨਾਰੇ ਫੂਡ ਸਟਾਲ ਲਾ ਰਹੇ ਕਿਹੜੇ ਇਸ਼ੂ ਨਹੀਂ ਇਦਾਂ ਨਹੀਂ ਕਿਹਾ ਕਿਸੇ ਨੇ ਸਾਰੇ ਆਏ ਕਹਿ ਰਹੇ ਕਿ ਬਹੁਤ ਵਧੀਆ ਗੱਲ ਆ ਤੁਸੀਂ ਆਏ ਮਤਲਬ ਯੰਗ ਹੋ ਹੁਣ ਤੁਸੀਂ ਕੰਮ ਕਰ ਰਹੇ ਹੋ ਹਾਂਜੀ ਅੱਛਾ ਲੋਕੀ ਬਾਹਰ ਵੀ ਜਾਈ ਜਾ ਰਹੇ ਨੇ ਤੁਸੀਂ ਨਹੀਂ ਸੋਚੇ ਵੀ ਬਾਹਰ ਜਾਣ ਨਹੀਂ ਬਾਹਰ ਦਾ ਨਹੀਂ ਸੋਚਿਆ ਪਹਿਲਾਂ ਲਗਾਉਣੀ ਸੀਗੀ ਸਿਸਟਰੀ ਬਾਹਰੀ ਨੇ ਮੇਰੇ ਪਰ ਇੱਥੇ ਆਪਦਾ ਕੰਮ ਸ਼ੁਰੂ ਕੀਤਾ ਤੇ ਬਹੁਤ ਵਧੀਆ ਰਿਸਪੌਂਸ ਮਿਲ ਰਹੀ ਹੈ ਤੇ ਲੱਗਦਾ ਹੁਣ ਜਿਹੜਾ ਬਾਹਰ ਜਾਣ ਦਾ ਸੁਪਨਾ ਸੀਗਾ ਉਹ ਛੱਡਣਾ ਪੈਣਾ ਹੈ ਹਾਂਜੀ ਅਗਲੇ ਨੈਕਸਟ ਟਾਈਮ ਤੇ ਜਾਵਾਂਗੇ ਹਾਂਜੀ ਕਿੱਥੋਂ ਗਏ ਇੱਥੇ ਕੋਈ ਤੇ ਸ਼ਿਫਟ ਹੋਵਾਂਗੇ ਹਾਂਜੀ ਤੇ 6 ਮਹੀਨੇ ਵਿਆਹ ਨੂੰ ਹੋਇਆ ਇੱਕ ਹੁੰਦਾ ਨਾ ਨਵਾਂ ਨਵਾਂ ਚਾਹ ਹੁੰਦਾ ਵਿਆਹ ਦਾ ਹਜੇ 6 ਮਹੀਨੇ ਹੀ ਹੋਇਆ ਚਾਹ ਜਿਹੜਾ ਵਿਆਹ ਵਾਲਾ ਪੂਰਾ ਹੋ ਗਿਆ ਕਿ ਹਜੇ ਰਹਿੰਦਾ ਹੈ ਨਹੀਂ ਪੂਰਾ ਹੋ ਗਿਆ ਹਾਂਜੀ ਤੁਹਾਡਾ ਪੂਰਾ ਹੋ ਗਿਆ ਹਾਂਜੀ ਹਾਂਜੀ ਕਿਵੇਂ ਪੁਰਾ ਹੋਇਆ ਤੁਹਾਡਾ ਨਾਲ ਰਹਿ ਰਹਿ ਕੇ ਹਾਂਜੀ ਅੱਛਾ ਇੱਕ ਹੁੰਦਾ ਨਾ ਵੀ ਹਾਂ ਚਲੋ ਕੁਛ ਨਾ ਕੁਛ ਕਹਿੰਦੇ ਜਦੋਂ ਘਰ ਦੇ ਵਿੱਚ ਭਾਂਡੇ ਹੁੰਦੇ ਨੇ ਉਹ ਖੜਕਦੇ ਆ ਤੁਹਾਡੇ ਆਪਸ ਦੇ ਵਿੱਚ ਕਦੇ ਹੁੰਦੀ ਹੈ 10 ਮਿੰਟ ਥੋੜੀ ਜਿਹੀ ਲੜਾਈ ਨੂੰ ਇਹਨਾਂ ਦੇ ਮਮਾ ਬਹੁਤ ਜ਼ਿਆਦਾ ਮੈਨੂੰ ਪਿਆਰ ਕਰਦੇ ਆ ਨਹੀਂ ਇੱਥੇ ਇੱਥੇ ਤਾਂ ਮਮਾ ਹੈ ਨਹੀਂ ਇੱਥੇ ਨਹੀਂ ਹੈਗੇ ਸਭ ਤੋਂ ਪਹਿਲਾਂ ਸੌਰੀ ਕੌਣ ਕੋਈ ਵੀ ਨਹੀਂ ਲੜਾਈ ਘੱਟ ਹੀ ਹੁੰਦੀ ਹੈ ਅੱਜ ਲੜਾਈ ਨਹੀਂ ਹਾਂ ਅੰਡਰਸਟੈਂਡਿੰਗ ਜ਼ਿਆਦਾ ਹੈ ਕਾਵਾ ਸੋ ਇਸ ਤਰੀਕੇ ਨਾਲ ਤੁਸੀਂ ਮਤਲਬ ਇੱਕ ਦੂਜੇ ਦਾ ਸਾਥ ਦੇ ਕੇ ਪਹਿਲਾਂ ਤਾਂ ਇਹ ਦੱਸੋ ਬਾਜੀ ਤੁਸੀਂ ਕੋਈ ਯੋਗਦਾਨ ਕਰਦੇ ਹੋ ਵਿੱਚ ਜਦੋਂ ਇਹ ਖਾਣਾ ਬਣਾਉਂਦੇ ਨੇ ਨਹੀਂ ਅਜੇ ਤਾਂ ਕੀਤਾ ਸਟਾਰਟਿੰਗ ਕਿੰਨੀ ਨੂੰ ਇਹ 20 20 ਦਿਨ ਹੋ ਗਏ ਜੀ 20 ਦਿਨ ਹੋ ਗਏ ਹਾਂ ਜੀ ਕੋਈ ਮਤਲਬ ਆਪਣਾ ਯੋਗਦਾਨ ਨਹੀਂ ਦਿੰਦੇ ਵੀ ਪਾਂਡੇ ਚੱਕਲੇ ਜਾਂ ਫਿਰ ਦਿੰਦੇ ਆ ਪਾਂਡੇ ਵਗੈਰਾ ਤੋਂ ਆਉਂਦੇ ਆ ਸਾਰਾ ਕੁਝ ਕਰਾਉਂਦੇ ਆ ਹਾਂ ਜੀ ਸਾਰਾ ਲੱਸੀ ਵੀ ਇਹੀ ਬਣਾਉਂਦੇ ਨੇ ਚਟਨੀ ਵਗੈਰਾ ਸਾਰਾ ਕੁਝ ਇਹੀ ਬਣਾਉਂਦੇ ਨੇ ਸਿੱਖਿਆ ਸੀ ਬਾਜੀ ਕਿ ਕੰਮ ਵੇਖ ਕੇ ਆ ਗਿਆ ਹਾਂ ਜੀ ਸਿੱਖਿਆ ਸੀ ਕਿ ਕੰਮ ਨਹੀਂ ਨਹੀਂ ਕੋਈ ਕੰਮ ਤਾਂ ਸਿੱਖਿਆ ਨਹੀਂ ਗਿਆ ਇੱਦਾਂ ਬਸ ਹੈਲਪ ਕਰ ਦੇਦੀ ਹੈ ਤੁਹਾਨੂੰ ਅੱਛਾ ਪਹਿਲਾਂ ਇਹਨਾਂ ਦੇ ਹੱਦ ਦਾ ਕੋਈ ਖਾਣਾ ਖਾਇਆ ਸੀ ਹਾਂਜੀ ਹਾਂ ਠੀਕ ਕਬ ਤੋਂ ਜ਼ਿਆਦਾ ਟੇਸਟੀ ਖਿਲਾਦਾ ਸੀ ਸ਼ਾਈ ਪਨੀਰ ਬਹੁਤ ਜੀ ਬਣਾਉਂਦੇ ਅੱਛਾ ਉਸ ਤੋਂ ਇਲਾਵਾ ਹੋਰ ਵੀ ਵਧੀਆ ਬਣਾ ਲੈਂਦੇ ਸਾਰਾ ਕੁਝ ਵਧੀਆ ਬਣਾ ਲੈਂਦੇ ਓਕੇ ਤੇ ਹੁਣ ਜਦੋਂ ਲੋਕੀ ਆਉਂਦੇ ਨੇ ਤੁਹਾਡੇ ਖਾਣੇ ਦਾ ਟੇਸਟ ਲੈਂਦੇ ਨੇ ਚੱਕ ਕੇ ਜਾਂਦੇ ਉਹ ਉਹਨਾਂ ਵੱਲੋਂ ਕਿੱਦਾਂ ਦੇ ਕਮੈਂਟ ਬਹੁਤ ਵਧੀਆ ਕਹਿੰਦੇ ਵੀ ਘਰ ਦਾ ਖਾਣਾ ਲੱਗਦਾ ਆਪਾਂ ਨੂੰ ਇਦਾਂ ਦਾ ਖਾਣਾ ਮਿਲਦਾ ਨਹੀਂ ਕਿਤੇ ਖਾਣੇ ਮਤਲਬ ਕਿਤੇ ਨਾਰਮਲ ਹੀ ਘਰ ਵਾਂਗੂ ਤਿਆਰ ਕਰਦੇ ਹੋ ਇਹ ਸਪੈਸ਼ਲ ਕੋਈ ਮਸਾਲ ਨਹੀਂ ਜਿਵੇਂ ਘਰ ਚ ਤਿਆਰ ਹੁੰਦਾ ਵਾ ਹਾਂਜੀ ਤੇ ਨੀਂਦ ਪੂਰੀ ਹੋ ਜਾਂਦੀ ਨਹੀਂ ਕਿ ਕਿ ਸਵੇਰੇ ਤੜਕੇ ਜਲਦੀ ਉੱਠਣਾ ਪੈਂਦਾ ਹਾਂਜੀ ਹੋ ਜਾਂਦੀ ਆ ਹਾਂਜੀ ਤੁਹਾਡੀ ਹੋ ਜਾਂਦੀ ਆ ਹਾਂਜੀ ਸਭ ਤੋਂ ਜ਼ਿਆਦਾ ਤੁਹਾਡੇ ਚ ਲੇਜੀ ਕੌਣ ਆ ਮੈਂ ਕਿਹਾ ਤੇ ਤੁਹਾਨੂੰ ਨਹੀਂ ਨਹੀਂ ਹੈ ਗਿਆ ਬਾਜੀ ਲਈ ਮਾਣੇ ਹੈਗੇ ਸਭ ਤੋਂ ਜ਼ਿਆਦਾ ਕਾਮਚੋਰ ਕੌਣ ਹੈ ਦੋਨੇ ਹੀ ਕੰਮ ਕਰਨ ਵਾਲੇ ਆ ਸੀ ਹਾਂਜੀ ਕੋਈ ਮੈਸੇਜ ਦੇਣਾ ਚਾਹੁੰਗੇ ਜਿਹੜੇ ਸਾਡੀ ਯੂਥ ਆਉਂਦੀ ਪੰਜਾਬ ਦੇ ਵਿੱਚ ਕੋਈ ਕੰਮ ਨਹੀਂ ਹੈਗਾ ਇੰਡੀਆ ਦੇ ਵਿੱਚ ਕੋਈ ਕੰਮ ਨਹੀਂ ਹੋਗਾ ਬਾਹਰ ਜਾਈ ਜਾਂਦੇ ਨੇ ਪਰ ਬਾਹਰ ਵੀ ਜਾ ਕੇ ਉਹ ਲੇਬਰ ਵਾਲੇ ਹੀ ਕੰਮ ਕਰ ਰਹੇ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਗੇ ਤੁਸੀਂ ਆਪਾਂ ਨੂੰ ਕੋਈ ਵੀ ਕੰਮ ਕਰਨਾ ਕੋਈ ਛੋਟਾ ਵੱਡਾ ਕੰਮ ਨਹੀਂ ਹੁੰਦਾ ਜੀ ਪਹਿਲੇ ਤਾਂ ਗੱਲ ਕਿਸੇ ਪ੍ਰਾਈਵੇਟ ਜੌਬ 'ਚ ਕੰਮ ਕਰਾਂਗੇ ਪ੍ਰੈਸ਼ਰਾਈਜ਼ ਜੌਬ ਹੋਊਗੀ ਪਹਿਲਾਂ ਤਾਂ ਹੀ ਨਾ ਟਾਈਮ ਮਿਲਣਾ ਨੀਗਾ ਤੁਸੀਂ ਪੈਸੇ ਕਮਾ ਸਕਦੇ ਪਰ ਉਹਨੂੰ ਯੂਜ਼ ਨਹੀਂ ਕਰ ਸਕਦੇ ਤੁਸੀਂ ਹਾਂਜੀ ਤੁਸੀਂ ਮੈਮ ਕੋਈ ਮੈਸੇਜ ਮੈਂ ਵੀ ਇਹੀ ਕਹਿਣਾ ਚਾਹੂੰਗੀ ਵੀ ਆਪਣੇ ਪੰਜਾਬੀਆਂ ਨੂੰ ਇੱਥੇ ਰਹਿਣਾ ਚਾਹੀਦਾ ਤੇ ਇੱਥੇ ਕੰਮ ਕਰਨਾ ਚਾਹੀਦਾ ਹੁਣ ਬਿਹਾਰ ਤੋਂ ਇੰਨੇ ਲੋਕ ਆ ਰਹੇ ਆ ਇੰਨੀ ਤਰੱਕੀਆਂ ਕਰ ਰਹੇ ਆ ਇੱਥੇ ਤੇ ਆਪਣੇ ਪੰਜਾਬੀਆਂ ਨੂੰ ਵੀ ਕਰਨੀ ਚਾਹੀਦੀ ਆ ਬਿਲਕੁਲ ਹਾਂਜੀ ਵੱਡੇ ਨੌਕਰ ਦੇ ਨਾਲੋਂ ਛੋਟਾ ਮਾਲਕ ਵਧੀਆ ਜੀ ਬਿਲਕੁਲ ਅੱਛਾ ਕੀ ਕੀ ਮਤਲਬ ਕਿ ਆਪਾਂ ਗੱਲ ਕਰ ਰਹੀਏ ਕਿ ਪ੍ਰਾਈਜ਼ ਹੁੰਦੇ ਆ ਤੁਹਾਡੇ ਮੇਰੇ ਸਾਡੀ ਥਾਲੀ ਹੋਊਗੀ ਉਹ ਚ ਦੋ ਸਬਜ਼ੀਆਂ ਹੋਣਗੀਆਂ ਰਾਈਸ ਹੋਣਗੇ ਦੋ ਚਪਾਤੀ ਹੋਊਗੀ ਤੇ ਸੈਲਡ ਹੋਊਗਾ ਉਹ 80 ਦੀ ਥਾਲੀ ਆ ਤੇ ਸਾਗ ਤੇ ਮੱਕੀ ਦੀ ਰੋਟੀ ਦੇਸੀ ਕਿਉਂ ਪਾ ਕੇ ਉਹ 100 ਦੀ ਥਾਲੀ ਆ ਹਾਂ ਚਾਟੀ ਦੀ ਲੱਸੀ ਹੁੰਦੀ ਉਹਦੇ 20 ਰੁਪਏ ਹੈ। ਔਰ 20 ਰੁਪਏ। ਹਾਂਜੀ। ਮਤਲਬ ਕਿ ਬਹੁਤ সিমਿਲਰ ਤੇ ਕਾਮਨ ਜੇ ਪ੍ਰਾਈਸ ਰੱਖਿਆ ਕਿ ਹਰ ਕੋਈ ਆਵੇ ਤੇ ਅਫੋਰਡ ਕਰਕੇ ਖਾਣ। ਹਾਂਜੀ। ਬਹੁਤ ਵਧੀਆ ਰਿਸਪੌਂਸ ਮੈਂ ਰੇ ਲੁਧਿਆਣੇ ਵਾਲਿਆਂ ਤੋਂ। ਕਿਹੜਾ ਵੀ ਇੱਕ ਵਾਰੀ ਟਰਾਈ ਕਰਕੇ ਆਂਦਾ ਦੁਬਾਰਾ ਆਉਂਦਾ ਹੀ। ਸਵਾਲੋ ਜੀ ਸੀ ਇਹਨਾਂ ਨਾਲ ਗੱਲ ਕਰਾਤੀ ਐ। ਇਹ ਹਜੇ ਵਿਆਹ ਨੂੰ 6 ਕ ਮਹੀਨੇ ਹੋਏ ਨੇ ਪਰ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕਪਲ ਹੈ। ਬਹੁਤ ਜ਼ਿਆਦਾ ਪਿਆਰ ਨਾਲ ਜਿਹੜਾ ਲੋਕਾਂ ਨੂੰ ਖਾਣਾ ਖਵਾ ਰਿਹਾ। ਜੇਕਰ ਤੁਸੀਂ ਇੱਥੇ ਆ ਰਹੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਲੋਕੇਸ਼ਨ ਕਿਹੜੀ ਹੈ। ਇਹ ਜਿਹੜੀ ਲੋ ਮੈਂ ਬੀਆਰਐਸ ਨਗਰ ਲੋਧੀ ਕਲੱਬ ਰੋਡ ਲੁਧਿਆਣਾ ਸੋ ਜਿਹੜੀ ਲੋਕੇਸ਼ਨ ਹੈਗੀ ਆ ਉਹ ਤੁਹਾਨੂੰ ਦੱਸ ਦਈਏ ਬੀਆਰਐਸ ਨਗਰ ਲੋਧੀ ਕਲੱਬ ਰੋਡ ਤੇ ਲੁਧਿਆਣਾ ਦੇ ਵਿੱਚ ਆ ਕੇ ਤੁਸੀਂ ਫਟਾਫਟ ਇਹਨਾਂ ਦਾ ਜਿਹੜਾ ਹੱਥ ਦਾ ਬਣਿਆ ਹੋਇਆ ਖਾਣਾ ਜ਼ਰੂਰ ਟੇਸਟ ਕਰਿਓ ਹੋਰ ਇਦਾਂ ਦੀ ਅਪਡੇਟਸ ਵੀ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਿੜੀ ਹੈਡਲਾਈਨ